आज गुरदासपुर पुलिस वालों फ्लैग मार्च कडया गया है क्योंकि ਤੁਸੀਂ ਸਾਰੇ ਜਾਣਦੇ ਹੋ ਹੁਣ ਨਿਊ ਇਅਰ ਆ ਰਿਹਾ ਤੇ ਵਕਤ-ਵਕਤ ਥਾਵਾਂ ਤੇ ਸੈਲੀਬ੍ਰੇਸ਼ਨਸ ਵੀ ਹੋਣੇ ਹੈ ਕਈ ਸਾਰੇ ਪ੍ਰੋਗਰਾਮਸ ਹੋਣੇ ਹਨ ਉਹਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਾਸੀਆਂ ਦੀ ਸੁਰੱਖਿਆ ਦੇ ਲਈ ਤੇ ਗੁਰਦਾਸਪੁਰ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ ਤੇ ਉਹ ਅੰਦਰ ਜਿਹੜੇ ਐਂਟੀ ਸੋਸ਼ਲ 엘ਮੈਂਟਸ ਹੈ ਉਹਨਾਂ ਦੇ ਵਿੱਚ ਪੁਲਿਸ ਦਾ ਤੇ ਕਾਨੂੰਨ ਦਾ ਡਰ ਰੱਖਣ ਦੇ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਸਰ ਕਿੱਥੋਂ ਸ਼ੁਰੂ ਕੀਤਾ ਵੰਡ ਕ੍ਰਿਕਟ ਜਿਹੜਾ ਲੱਗਿਆ ਹੈ ਫਲੈਗ ਮਾਰਚ ਜਹਾਜ ਚੌਕ ਤੋਂ ਸ਼ੁਰੂ ਕੀਤਾ ਗਿਆ ਹੈ ਉਹ ਸ਼ਹਿਰ ਦੇ ਜਿਹੜੇ ਮੇਨ ਚੌਕ ਹੈਗੇ ਡਾਕਾਣਾ ਚੌਕ ਲਾਇਬ੍ਰੇਰੀ ਚੌਕ ਤੋਂ ਬਾਕੀ ਸਾਰੀ ਥਾਵਾਂ ਤੋਂ ਹੁੰਦਾ ਹੋਇਆ ਹੁਣ ਇਹ ਬਬਰੀ ਬਾਈਪਾਸ ਤੇ ਜਾ ਰਹੇ ਹਾਂ ਉੱਥੋਂ ਅੱਗੇ ਫਿਰ ਇਹਨਾਂ ਦੀ ਹਾਰੀਵਾਲ ਦੇ ਵਿੱਚ ਵੀ ਫਲੈਗ ਮਾਰਚ ਅਸੀਂ ਕੱਢਾਂਗੇ ਹਾਰੀਵਾਲ ਤੋਂ ਬਾਅਦ ਦੀਨਾਨਗਰ ਤੇ ਕਲਾਨੌਰ ਜਿਹੜੇ ਸ਼ਹਿਰੀ ਏਰੀਆ ਹੈ ਉਤੇ ਫੁੱਟ ਮਾਰਚ ਹੋਊਗਾ ਤੇ ਜਿਹੜਾ ਪਿੰਡ ਦਾ ਏਰੀਆ ਉੱਤੇ ਗੱਡੀਆਂ ਦੇ ਵਿੱਚ ਕਮਾਜ ਕੱਢਿਆ ਜਾਏਗਾ ਐਸਾ ਨਿਸ਼ਾਨ ਲੱਗੇ ਕਿਸ ਤਰ੍ਹਾਂ ਦਾ بڑا ਪਲਾਨ ਵਾਪਸ ਤਿਆਰ ਕੀਤਾ ਗਿਆ ਕੋਈ ਹਲੜ ਬਾਜੀ ਨਾ ਕਰੇ ਕਿੱਥੇ ਕਿੱਥੇ ਜਿਹੜੀ ਆ ਫੋਰਥ ਬਿਊਟੀ ਪੀ ਨਵੇ ਸ਼ਹਿਰ ਨੂੰ ਲੈ ਕੇ ਅਸੀਂ ਇੱਕ ਤੋਂ ਜਿਹੜੇ ਸ਼ਹਿਰ ਦੇ ਐਂਟਰੀ ਪੁਆਇੰਟਸ ਉੱਤੇ ਨਾਕੇਬੰਦੀ ਕਰਵਾ ਰਹੇ ਹਾਂ ਔਰ ਜਿਹੜੇ ਪੱਕੇ ਨਾਕੇ ਸਾਡੇ ਉੱਤੇ ਚੈਕਿੰਗ ਜਿਹੜੀ ਹੈ ਉਹ ਵੱਧ ਜਾਏਗੀ ਤਾਂ ਕਿ ਕੋਈ ਡਰਿੰਕ ਐਂਡ ਡਰਾਈਵਿੰਗ ਜਾਂ ਕੋਈ ਹੁੱਲੜਬਾਜ਼ੀ ਦਾ ਕੇਸ ਨਾ ਹੋਏ ਤੇ ਨਾਲ ਹੀ ਅਸੀਂ ਜਿਹੜੇ ਪ੍ਰੋਕਲੇਮਡ ਆਫੈਂਡਰਸ ਐ ਜਿਹੜੇ ਅ ਜਿਹੜੇ ਪੀਓਜ਼ ਹੈਗੇ ਅਪਸਕਾਉਂਡਰਸ ਐ ਉਹਨਾਂ ਤੇ ਵੀ ਅਸੀਂ ਫਿਰ ਹਰ ਕਾਰਵਾਈ ਕਰਨ ਜਾ ਰਹੇ ਹਾਂ ਤਾਕੀ ਜਿਹੜੇ ਕ੍ਰਿਮੀਨਲਸ ਬਾਹਰ ਹੈ ਚਾਹੇ ਉਹ ਪੀਓ ਹੈ ਚਾਹੇ ਉਹ ਬਾਕੀ ਕੇਸਸ ਦੇ ਵਿੱਚ ਵਾਂਟਡ ਹੈ ਉਹਨਾਂ ਨੂੰ ਅਸੀਂ ਫੜ ਕੇ ਅੰਦਰ ਤੇ ਸ਼ਹਿਰ ਦਾ ਮਾਹੌਲ ਜਿਹੜਾ ਹੈ ਉਹ ਚੰਗਾ ਬਣਿਆ ਰਿਹਾ ਕੋਈ ਹੋਟਲ ਦੀ ਪ੍ਰੈਸ ਕੀਤੀ ਗਈ ਜਿੱਦੇ ਸਾਲੀ ਪਿਛ ਵਗੈਰਾ ਹੋਣਾ ਉਹ ਤੇ ਜਿਹੜੀ ਫੋਰਟ ਤਨਾ ਕੀਤੀ ਗਈ ਉਹ ਵਾਲੇ ਪ੍ਰੋਗਰਾਮ ਜਿਹੜੇ ਆ ਉਹ ਪੁਲਿਸ ਸਟੇਸ਼ਨ ਵਾਈਜ਼ ਆ ਰਹੇ ਹਨ ਤੇ ਜਿਹੜੇ ਮੇਨ ਪ੍ਰੋਗਰਾਮਸ ਹੈ ਉੱਤੇ ਅਸੀਂ ਉਦਾਂ ਵੀ ਫੋਰਸ ਲਾਈ ਹੋਈ ਹੈ ਤੇ ਅਸੀਂ ਆਪਣੀ ਪੈਟਰੋਲਿੰਗ ਵੜਾ ਰਹੇ ਹਾਂ ਪੈਟਰੋਲਿੰਗ ਪਾਰਟੀਆਂ ਜਿਹੜੀ ਹੈ ਉਹਨੂੰ ਬਾਹਰ ਕੱਢ ਰਹੇ ਹਾਂ ਤੇ ਜਿਹੜੀ ਵਿਜ਼ਿਬਿਲਟੀ ਆਫ ਫੋਰਸ ਹੈ ਪੁਲਿਸ ਦੀ ਵਿਜ਼ਿਬਿਲਟੀ ਪੜਾਈ ਜਾ ਰਹੀ ਹੈ ਜਿਸ ਕਰਕੇ 플ੈਗਮਾਰਕ ਵੀ ਆਜ ਕੱਢਿਆ ਜਾ ਰਿਹਾ ਤਾਂਕਿ ਮੈਕਸਿਮਮ ਜਿਹੜੀ ਫੋਰਸ ਹੈ ਉਹ ਦਫ਼ਤਰਾਂ ਦੇ ਵਿੱਚ ਨਾ ਰੱਖ ਕੇ ਸੜਕਾਂ ਦੇ ਵਿੱਚ ਤੇ ਮੇਨ ਚੌਕ ਤੇ ਵਿਜ਼ੀਬਲ ਰਹੇ ਹੈ ਜਿਸ ਤਰ੍ਹਾਂ ਇਹ ਸੈਲੀਬ੍ਰੇਸ਼ਨ ਨੂੰ ਰੁਕਿਆ ਰਾਤ ਨੂੰ ਯਾਤਰ ਕਰਦੇ ਹੈਗੇ ਨੇ ਰਾਤ ਨੂੰ ਆਈ ਕਿਸ ਤਰ੍ਹਾਂ ਦੇ ਪ੍ਰਮਾਣ ਕੀਤੇ ਕਿ ਕੋਈ ਰਨ ਟ੍ਰੋਲਿੰਗ ਵਰਚੁਅਲੀ ਕੀਤੀ ਗਈ ਹੈ ਹਾਂਜੀ ਅਸੀਂ ਫੋਰਸ ਦਾ ਰੇਸ਼ੋ ਬਣਾ ਲਿਆ ਹੈ ਕਿ ਇੰਨਾ ਪਰਸਨ ਫੋਰ ਜਿਹੜੀ ਆ ਉਹ ਸੂਬਾ ਡਿਪਲੋਏਡ ਹੋਗੀ ਤੇ ਰਾਤ ਨੂੰ ਵੀ ਡਿਪਲੋਏਡ ਰਹੇਗੀ ਤੁਸੀਂ ਹੁਣ ਜਾਣਦੇ ਹੋ ਧੁੰਦ ਦਾ ਕਾਫੀ ਅਲਰਟ ਆਇਆ ਹੋਇਆ ਹੈ ਧੁੰਦ ਕਾਫੀ ਜ਼ਿਆਦਾ ਹੈ ਜਿਸ ਕਰਕੇ ਕਈ ਵਾਰ ਐਕਸੀਡੈਂਟ ਵੀ ਹੋ ਜਾਂਦੇ ਆ ਤੇ ਕਈ ਵਾਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਆ ਉਹਦਾ ਬੈਨੀਫਿਟ ਉਠਾਉਂਦੇ ਆ ਤੋਂ ਇਸ ਕਰਕੇ ਅਸੀਂ ਰਾਤ ਨੂੰ ਵੀ ਪ੍ਰੋਪਰ ਡਿਟਰੀ ਡਿਪਲੋਇਮੈਂਟ ਜਿਹੜੀ ਉਹ ਰੱਖਾਂਗੇ ਤੇ ਉਹਨਾਂ ਦੇ ਨਾਲ ਜਿਹੜੇ ਵਿਜ਼ਿਬਿਲਟੀ ਦੇ ਚੀਜ਼ਾਂ ਹੁੰਦੀਆਂ ਟਾਰਚ ਵਗੈਰਾ ਰਿਫਲੈਕਟਰਸ ਇਹ ਸਾਰੇ ਉਹਨਾਂ ਨੂੰ ਦਿੱਤੇ ਜਾਣਗੇ ਤੇ ਰਾਤ ਦੇ ਸਮੇਂ ਕਿਤੇ ਕੋਈ ਚੋਰੀ ਜਾਂ ਇਦਾਂ ਦਾ ਇਨਸੀਡੈਂਟ ਨਾ ਹੋਏ ਤੋਂ ਅਪੀਲ ਕੀਤੀ ਹੈ ਸ਼ਹਿਰ ਵਾਸੀਆਂ ਨੂੰ ਹਾਂ ਜੀ ਸਾਡੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਨਵਾਂ ਸ਼ਹਿਰ ਹੈ ਉਹ ਤੁਸੀਂ ਅੱਛੀ ਤਰ੍ਹਾਂ ਇਹਦਾ ਸੈਲੀਬ੍ਰੇਸ਼ਨਸ ਕਰੋ ਬਟ ਕਾਨੂੰਨ ਦੀ ਪਾਲਣਾ ਕਰਦੇ ਰਹੋ ਕਿਉਂਕਿ ਕਿਤੇ ਵੀ ਅਸੀਂ ਕਾਨੂੰਨ ਦੀ ਉਲੰਘਣਾ ਕਰਕੇ ਕਿਸੇ ਚੀਜ਼ ਦਾ ਸੈਲੀਬ੍ਰੇਟ ਨਹੀਂ ਕਰ ਸਕਦੇ ਆਦਰਵਾਇਸ ਸਰੋ ਪੁਲਿਸ ਨੂੰ ਮਜਬੂਰਨ ਆਪਣੀ ਕਾਰਵਾਈ ਕਰਨੀ ਪੈਗੀ ਥੈਂਕ ਯੂ